ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਣੀ Farm 77 ਤੋਂ। ਆਪਾਂ ਪਾ ਰਹੇ ਹਾਂ ਜੀ ਪਾਈਪ ਲਾਈਨਾਂ, ਸਪ੍ਰਿੰਕਲ ਸਿਸਟਮ, ਫੁਹਾਰੇ ਲਵਾ ਰਹੇ ਹਾਂ ਆਪਾਂ। ਅਗਲਾ ਸੀਜ਼ਨ ਆ ਰਿਹਾ ਆਪਣਾ ਪਨੀਰੀਆਂ ਦਾ, ਉਹਦੀ ਤਿਆਰੀ ਚੱਲ ਰਹੀ ਹੈ ਇਸ ਟਾਈਮ 'ਤੇ ਫਾਰਮ 'ਤੇ। 4 ਏਕੜ ਫੁਹਾਰੇ ਆਪਾਂ ਨੇ ਅੱਗੇ ਹੋਰ ਲਵਾਏ ਨੇ, ਕਿਉਂਕਿ ਅਕਤੂਬਰ ਨਵੰਬਰ ਦੇ ਵਿੱਚ ਫਿਰ ਇਹ ਵਿਹਲੇ ਨਹੀਂ ਹੁੰਦੇ ਮਕੈਨੀਕਲ, ਇਹ ਹੁਣ ਫਰੀ ਹੁੰਦੇ ਨੇ। ਇਸ ਕਰਕੇ ਆਪਾਂ ਪਿਛਲੇ 2-3 ਸਾਲਾਂ ਤੋਂ ਜਦੋਂ ਵੀ ਕੰਮ ਕਰਾਈਦਾ ਫੁਹਾਰਿਆਂ ਦਾ, ਤਾਂ ਉਹ ਮਈ ਜੂਨ ਮਹੀਨੇ ਦੇ ਵਿੱਚ ਹੀ ਕਰਾਈਦਾ। 3 ਇੰਚੀ ਲਾਈਨ ਆਪਾਂ ਨੇ ਨੀਚੇ ਦੀ ਦੱਬੀ ਆ, 2 ਇੰਚੀ ਲਾਈਨ ਆਪਾਂ ਨੇ ਉੱਪਰ ਰੱਖੀ ਆ ਜਿਹਤੇ ਫੁਹਾਰੇ ਸੈੱਟ ਹੋਣਗੇ। ਇਹ ਆਪਾਂ ਲਵਾ ਰਹੇ ਹਾਂ ਜੀ ਫਿਨੋਲੈਕਸ ਦਾ। ਲਗਭਗ ਹੁਣ ਇਹਦਾ ਖਰਚਾ ਹੈਗਾ ਟੋਟਲ ਆਪਾਂ ਜੇ ਕਰੀਏ ਪਰ ਏਕੜ ਦੇ ਹਿਸਾਬ ਨਾਲ 30-32 ਹਜ਼ਾਰ ਰੁਪਈਆ ਦਾ। ਜਦੋਂ ਆਪਾਂ ਨੇ ਅੱਜ ਤੋਂ 3 ਕੁ ਸਾਲ ਪਹਿਲਾਂ ਲਵਾਏ ਸੀ, ਉਦੋਂ ਯਾਨੀ ਕਿ ਆਪਣਾ 23 ਕੁ ਹਜ਼ਾਰ ਰੁਪਏ ਖਰਚਾ ਆਇਆ ਸੀ ਪਰ ਏਕੜ ਦਾ। ਹੁਣ 3 ਕੁ ਸਾਲ ਦੇ ਵਿੱਚ ਥੋੜ੍ਹੇ ਖਰਚੇ ਵਧੇ ਨੇ, ਪਰ ਜ਼ਰੂਰੀ ਵੀ ਨੇ ਇਹ ਖਰਚੇ। ਪਨੀਰੀਆਂ ਇਹਦੇ ਵਿੱਚ ਬਹੁਤ ਵਧੀਆ ਹੁੰਦੀਆਂ ਨੇ, ਜ਼ਿਆਦਾ ਪਾਣੀ ਨਹੀਂ ਲੱਗਦਾ, ਫੰਗਸ ਨਹੀਂ ਆਉਂਦੀ, ਵਧੀਆ ਤਰੀਕੇ ਨਾਲ ਪਨੀਰੀਆਂ ਤਿਆਰ ਹੁੰਦੀਆਂ ਨੇ। ਸਮੇਂ ਦੀ ਲੋੜ ਮੁਤਾਬਕ ਇਹ ਕੰਮ ਹੁਣ ਪਨੀਰੀਆਂ ਵਾਲੇ ਵੀਰਾਂ ਨੂੰ ਜ਼ਰੂਰੀ ਹੋ ਗਿਆ। ਫਿਨੋਲੈਕਸ ਦਾ ਸਿਸਟਮ ਹੈ ਸਾਰਾ ਇਹ। ਨੈਟਾਫੇਮ ਨਾਲ ਕਈ ਵਾਰੀ ਕੰਟੈਕਟ ਹੋਇਆ, ਉਹ ਕੰਮ ਨਹੀਂ ਕਰ ਰਹੇ ਪੰਜਾਬ ਦੇ ਵਿੱਚ, ਪਤਾ ਨਹੀਂ ਉਹਨਾਂ ਦਾ ਕੋਈ ਹੈ ਨਹੀਂ ਸਿਸਟਮ ਸਰਕਾਰ ਨਾਲ। 3-4 ਸਾਲ ਤੋਂ ਲਗਾਤਾਰ ਆਪਾਂ ਫਿਰ ਫਿਨੋਲੈਕਸ ਨਾਲ ਹੀ ਵਾਹਣ ਭਰ ਰਹੇ ਹਾਂ। ਬਹੁਤ ਵਧੀਆ ਸਿਸਟਮ ਆ, ਵਧੀਆ ਕੰਮ ਆਉਂਦਾ। ਪਿਆਜ਼ ਦਾ ਰਕਬਾ ਇਸ ਵਾਰੀ ਵਧਾਵਾਂਗੇ ਥੋੜ੍ਹਾ ਜਿਹਾ, ਉਸ ਕਰਕੇ ਅਸੀਂ ਸਪ੍ਰਿੰਕਲ ਲਵਾ ਰਹੇ ਹਾਂ ਮਿਰਚਾਂ ਦੀ।